ਉਹ ਮੇਨ ਮੇਨ ਬੰਦੇ ਨਾਮ ਜੱਸ
ਲਾਲੇ ਆਓ, ਲਾਲੇ ਲਿਖਾ ਦਿਓ। ਚਲੋ ਪੁੱਛ।
ਵੋਟ ਚੋਰ, ਗਦੀ ਛੋੜ। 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 ਵੋਟ ਚੋਰ, ਗਦੀ ਛੋੜ।
ਰਾਹੁਲ ਗਾਂਧੀ ਜੀ ਦੁਆਰਾ ਸਾਰੇ ਭਾਰਤ ਦੇ ਵਿੱਚ ਵੋਟ ਚੋਰ ਗਦੀ ਛੋੜ ਦਾ ਜਿਹੜਾ ਨਾਅਰਾ ਦਿੱਤਾ, ਕਿਉਂਕਿ ਬੀਜੇਪੀ ਸਰਕਾਰ ਵੱਲੋਂ ਪਿਛਲੇ ਲੰਬੇ ਸਮੇਂ ਤੋਂ ਜਿਹੜੀਆਂ VOTING ਮਸ਼ੀਨਾਂ ਰਾਹੀਂ ਧਾਂਦਲੀਆਂ ਕੀਤੀ ਜਾਂਦੀਆਂ ਜਾਂ ਕਈ ਥਾਵਾਂ ਤੇ ਡਬਲ ਡਬਲ ਵੋਟ ਬਣੀ ਆ ਜਾਂ ਹੋਰ ਹਲਕਿਆਂ ਤੋਂ ਨਾਲ ਦੇ ਹਲਕਿਆਂ ਦੇ ਵਿੱਚ ਵੀ ਵੋਟ ਬਣੀ ਆ, ਚੋਣ ਕਮਿਸ਼ਨ ਦੇ ਵਿਰੁੱਧ ਸ੍ਰੀ ਰਾਹੁਲ ਗਾਂਧੀ ਜੀ ਨੇ ਦੇਸ਼ ਵਿਆਪੀ ਜਿਹੜਾ ਮੁਹਿੰਮ ਆਰੰਭੀ ਗਈ ਆ। ਅੱਜ 9 ਨੰਬਰ ਵਾਰਡ ਮੋਰਿੰਡੇ ਦੇ ਵਿੱਚ ਸਰਦਾਰ ਚਰਨਜੀਤ ਸਿੰਘ ਚੰਨੀ ਦੀ ਅਗਵਾਈ ਦੇ ਵਿੱਚ, ਵਾਰਡ ਨੰਬਰ 9 ਦੇ ਵਿੱਚ ਸ਼੍ਰੀਮਤੀ ਪਿੰਕੀ ਰਾਣੀ ਜੀ, ਉਹਨਾਂ ਦੀ ਅਗਵਾਈ ਦੇ ਵਿੱਚ ਜਿਹੜੇ ਅੱਜ ਵੋਟ ਚੋਰ ਗੱਦੀ ਛੋੜ ਦੇ ਜਿਹੜੇ ਫਾਰਮ ਭਰੇ ਗਏ ਆ ਅਤੇ ਸਾਰਿਆਂ ਨੇ ਚੋਣ ਕਮਿਸ਼ਨ ਤੋਂ ਮੰਗ ਕੀਤੀ ਆ ਕਿ ਚੋਣ ਕਮਿਸ਼ਨ ਡਿਜੀਟਲ ਸੂਚੀਆਂ ਜਾਰੀ ਕਰੇ। ਜੇ ਕਿਸੇ ਦੀ ਵੋਟ ਕੱਟਣੀ ਆ ਜਾਂ ਬਣਾਉਣੀ ਆ, ਸੰਬੰਧਿਤ ਐਮਸੀ ਹੋਏ, ਸਰਪੰਚ ਹੋਏ ਜਾਂ ਜੋ ਦੀ ਸੂਚੀ ਜਨਤਕ ਕੀਤੀ ਜਾਵੇ। ਅੱਜ ਸਾਰੇ ਲੋਕਾਂ ਨੇ ਚੋਣ ਕਮਿਸ਼ਨ ਤੋਂ ਇਹ ਮੰਗ ਕਰੀ। ਹਲਕਾ ਚਮਕੌਰ ਸਾਹਿਬ ਦੇ ਵਿੱਚ ਸਰਦਾਰ ਚਰਨਜੀਤ ਸਿੰਘ ਚੰਨੀ ਦੀ ਅਗਵਾਈ ਦੇ ਵਿੱਚ ਕਰੀਬ 10,000 ਤੋਂ ਜ਼ਿਆਦਾ ਜਿਹੜੇ ਫਾਰਮ ਆ, ਉਹ ਭਰ ਕੇ ਪ੍ਰਦੇਸ਼ ਕਾਂਗਰਸ ਕਮੇਟੀ ਨੂੰ ਜਲਦੀ ਸੌਂਪੇ ਜਾਣ।
ਵੋਟ ਚੋਰ ਗਦੀ ਛੋੜ ਜੋ ਰਾਹੁਲ ਗਾਂਧੀ ਵੱਲੋਂ ਸੁਨੇਹਾ ਦਿੱਤਾ ਗਿਆ ਹੈ, ਸਰਦਾਰ ਚਰਨਜੀਤ ਸਿੰਘ ਚੰਨੀ ਐਮਪੀ ਜਲੰਧਰ, ਸਾਬਕਾ ਮੁੱਖ ਮੰਤਰੀ ਵੱਲੋਂ ਜੋ ਸਾਡੀ ਡਿਊਟੀ ਲਾਈ ਗਈ ਆ, ਅਸੀਂ ਤਨ ਮਨ ਧਨ ਨਾਲ ਉਹਨਾਂ ਦੀ ਸਪੋਰਟ ਦੇ ਵਿੱਚ ਖੜ੍ਹੇ ਆ। ਅੱਜ ਮੁਹੱਲਾ ਵਾਸੀ ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਅਸੀਂ ਚੋਣ ਕਮਿਸ਼ਨ ਨੂੰ ਬੇਨਤੀ ਕਰਦੇ ਹਾਂ ਕਿ ਜਿਹੜੀਆਂ ਵੋਟਾਂ ਦੀਆਂ ਮਸ਼ੀਨਾਂ ਰਾਹੀਂ ਪੈਂਦੀਆਂ, ਉਹ ਜਿਹੜੀਆਂ ਚੋਰੀ ਹੁੰਦੀਆਂ, ਉਹਨਾਂ ਨੂੰ ਰੋਕਿਆ ਜਾਵੇ। ਤੇ ਇਹਨਾਂ ਲੋਕਾਂ ਦੀ ਸਾਰਿਆਂ ਦੀ ਇਹੀ ਗਰੀਬ ਲੋਕਾਂ ਦੀ ਮੰਗ ਆ ਕਿ ਸਾਫ਼ ਸੁਥਰਾ ਉਹਦੇ ਮੁਤਾਬਕ ਫਿਰ ਰਾਜ ਆ ਸਕੇ, ਕਿਉਂਕਿ ਹੁਣ ਮਸ਼ੀਨਾਂ ਰਾਹੀਂ ਜਿਹੜੇ ਘਪਲੇ ਹੁੰਦੇ ਨੇ, ਉਹਦੇ ਵਿੱਚ ਹੀ ਬੰਦਾ ਆਪਣੇ ਆਪਣੇ ਬੰਦੇ ਜਿਤਾ ਕੇ ਆਪ ਲੀਡਰ ਬਣ ਜਾਂਦਾ ਹੈ, ਚਾਹੇ ਉਹ ਨਗਰ ਕੌਂਸਲ ਦੇ ਹੋਣ ਵੋਟਾਂ, ਚਾਹੇ ਐਮਐਲਏ ਦੀਆਂ ਹੋਣ, ਚਾਹੇ ਉਹ ਐਮਪੀ ਦੀਆਂ ਹੋਣ ਜਾਂ ਫਿਰ ਸਰਪੰਚੀ ਪੰਚ ਦੀਆਂ ਹੋਣ। ਅਸੀਂ ਇਸ ਚੀਜ਼ ਦਾ ਵਿਰੋਧ ਕਰਦੇ ਹਾਂ ਕਿ ਮਸ਼ੀਨਾਂ ਰਾਹੀਂ ਇਲੈਕਸ਼ਨ ਨਹੀਂ ਹੋਣੇ ਚਾਹੀਦੇ।